ਸ਼ਾਇਦ ਜਿੰਨੀ ਮਾਇਆ ਹੋਏਗੀ ਉਨੀ ਚਿੰਤਾ ਰਹਿਤ ਹੋ ਜਾਵਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਹੇ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਜਿਹਦੇ ਘਰ ਵਿੱਚ ਬਹੁਤ ਜ਼ਿਆਦਾ ਪਦਾਰਥ ਮਾਇਆ ਭਾਈ, ਉਹਨੂੰ ਚਿੰਤਾ ਵੀ ਬਹੁਤ ਜ਼ਿਆਦਾ ਹੈ। ਮਹਾਰਾਜ, ਫਿਰ ਮਾਇਆ ਨਾਲ ਸੁਖੀ ਨਹੀਂ ਹੋ ਸਕਦੇ? ਹਜ਼ੂਰ ਨੇ ਕਿਹਾ, ਨਹੀਂ, ਇਹ ਤੇਰਾ ਭੁਲੇਖਾ ਹੈ ਭਾਈ। ਮਾਇਆ ਬਹੁਤ ਇਕੱਠੀ ਕਰਕੇ ਤੂੰ ਸੁਖੀ ਨਹੀਂ ਹੋ ਸਕਦਾ। ਇਹਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਹਿੰਦੇ ਕਿ ਜੇ ਤੇਰੇ ਕੋਲ ਬਹੁਤ ਮਾਇਆ ਆ ਜਾਏ, ਤੂੰ ਸਮਝੇ ਮੈਂ ਪਦਾਰਥ ਖਰੀਦ ਕੇ ਸੁਖੀ ਹੋ ਜਾਏਗਾ, ਸੁਖੀ ਨਹੀਂ, ਉਨੀਆਂ ਚਿੰਤਾਵਾਂ ਵੱਧ ਜਾਣਗੀਆਂ ਤੇਰੀ। ਹਜ਼ੂਰ ਕਹਿੰਦੇ, ਸੁਖ ਨਾਹੀ ਬਹੁਤੇ ਧਨ ਖੱਟੇ, ਪੜ੍ਹੋ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ।